ਅੰਮ੍ਰਿਤਸਰ ਗਰੁੱਪ ਆਫ ਕਾਲਜਿਜ਼ ਅਤੇ ਰਾਸਾ ਯੂਕੇ ਦੇ ਸਹਿਯੋਗ ਨਾਲ ਬੋਰਡ ਜਮਾਤਾਂ ਵਿੱਚ ਮੈਰਿਟ ਵਿੱਚ ਆਏ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ ਲਈ ਏਜੀਸੀ ਦੇ ਵਿਹੜੇ ਵਿੱਚ ਪੈਗਾਮੇ ਮੁਬਾਰਕ ਦੋ ਹਜ਼ਾਰ ਪੱਚੀ ਵੱਡੇ ਇਵੈਂਟ ਦਾ ਸ਼ੁਭਾਰੰਭ ਕਰਨ ਦੇ ਲਈ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਪਹੁੰਚੇ ਅਤੇ ਉਹਨਾਂ ਦੇ ਧਰਮ ਪਤਨੀ ਅਤੇ ਰਾਸਾ ਯੂਕੇ ਦੇ ਅਹੁਦੇਦਾਰ ਮੈਂਬਰਸ ਅਤੇ ਏਜੀਸੀ ਗਰੁੱਪ ਦੇ chairman advocate Amit Sharma, director finance Ragini Sharma, MD Rajneesh Arora, ਰਾਸਾ ਯੂਕੇ ਦੇ ਚੇਅਰਮੈਨ ਹਰਪਾਲ ਸਿੰਘ ਯੂਕੇ, ਗੁਰਮੁਖ ਸਿੰਘ ਮੰਗਾ ਜਨਰਲ ਸੈਕਟਰੀ ਰਾਸਾ, ਰਵੀ ਸ਼ਰਮਾ ਪ੍ਰਧਾਨ ਆਦਿ ਵੱਲੋਂ ਸ਼ਮਾ ਰੋਸ਼ਨ ਕਰਕੇ ਇਸ ਇਤਿਹਾਸਕ ਇਵੈਂਟ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਅੰਮ੍ਰਿਤਸਰ ਗਰੁੱਪ ਆਫ ਕਾਲਜਸ ਅਤੇ ਰਾਸਾ ਯੂਕੇ ਵੱਲੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਉਹਨਾਂ ਦੇ ਧਰਮ ਪਤਨੀ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਸ ਇਵੈਂਟ ਵਿੱਚ ਵਿਦਿਆਰਥੀਆਂ ਨੂੰ ਇਨਾਮ ਦੇਣ ਲਈ ਆਉਣ ਤੇ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ।
ਮੈਂ ਰਾਸਾ ਯੂਕੇ ਵੱਲੋਂ ਸਾਹਮਣੇ ਬੈਠੇ ਹੋਏ ਸਾਡੇ ਚੀਫ ਗੈਸਟ ਮਾਨਯੋਗ ਸਰਦਾਰ ਹਰਭਜਨ ਸਿੰਘ ਜੀ ਈਟੀਓ, ਕੈਬਨਿਟ ਮਿਨਿਸਟਰ, ਪੰਜਾਬ ਸਰਕਾਰ, ਅੱਜ ਦੀ ਤਾਰਿਆਂ ਦੀ ਮਹਿਫਿਲ ਦੇ ਵਿੱਚ ਤੁਸੀਂ ਸਾਨੂੰ ਚੰਨ ਵਰਗੇ ਲੱਗ ਰਹੇ ਹੋ। ਚੰਨ ਦੀਆਂ ਚਾਨਣੀਆਂ ਦੇ ਨਾਲ ਸਾਰਾ ਆਡੀਟੋਰੀਅਮ ਰੁਸ਼ਨਾਇਆ ਪਿਆ ਹੈ। ਅੱਜ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ, ਜੋ ਆਪਣੇ ਸਕੂਲਾਂ ਦੇ ਟਾਪਰਸ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਲਈਆਂ ਗਏ ਐਗਜ਼ਾਮ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਜੋ ਟਾਪਰਸ ਨੇ, ਉਹ ਬੱਚੇ ਆਏ ਹੋਏ ਨੇ, ਉਹਨਾਂ ਨੂੰ ਤੁਸੀਂ ਅੱਜ ਆਪਣਾ ਆਸ਼ੀਰਵਾਦ ਦੇਣ ਆਏ ਹੋ। ਇਹਨਾਂ ਦੇ ਨਾਲ ਉਹਨਾਂ ਦੇ ਮਿਸਿਸ ਮੈਡਮ ਦਾ ਵੀ ਮੈਂ welcome ਕਰਦਾ। ਏਜੀਸੀ ਦੇ ਸੀਈਓ ਸਾਹਿਬ ਡਾਕਟਰ ਅਮਿਤ, ਸੌਰੀ, ਐਡਵੋਕੇਟ ਅਮਿਤ ਸ਼ਰਮਾ ਜੀ, ਉਹਨਾਂ ਦੇ ਮਿਸਿਸ ਰਜਨੀਸ਼ ਅਰੋੜਾ ਜੀ, ਪ੍ਰਿੰਸੀਪਲ ਗੌਰਵ ਤੇਜਪਾਲ ਜੀ ਤੇ ਮੇਰੇ ਸਮੂਹ ਰਾਸਾ ਦੇ ਮੈਂਬਰਸ, ਅਸੀਂ ਸਾਰੇ ਆਪ ਸਭ ਦਾ ਜਿਹੜਾ ਹੈ ਬਹੁਤ ਬਹੁਤ ਧੰਨਵਾਦੀ ਹਾਂ ਤੇ ਆਪ ਜੀ ਦਾ ਖਿੜੇ ਮੱਥੇ welcome ਕਰ ਰਹੇ ਹਾਂ।
ਅਸੀਂ ਆਸ ਕਰਦੇ ਹਾਂ ਕਿ ਅੱਜ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਦਾ ਦਿਨ ਆਪ ਸਭ ਜੀ ਦੇ ਦਿਲਾਂ ਦੇ ਵਿੱਚ ਇੱਕ ਯਾਦਗਾਰ ਦਿਨ ਬਣ ਕੇ ਰਹੇਗਾ ਹਮੇਸ਼ਾ ਦੇ ਲਈ। ਅਸੀਂ ਸਾਰੇ ਅੱਜ ਏਜੀਸੀ ਦੇ ਵਿਹੜੇ ਵਿੱਚ ਬੈਠੇ ਹਾਂ। ਮੈਂ ਰਾਸਾ ਯੂਕੇ ਤੇ ਏਜੀਸੀ ਵੱਲੋਂ ਆਪ ਸਭ ਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਪੁਰਜੋਰ ਸਵਾਗਤ ਵੀ ਕਰਦਾ ਹਾਂ।
ਏਜੀਸੀ ਗਰੁੱਪ ਆਫ ਕਾਲਜਿਜ਼ ਦੇ ਵਿਹੜੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਅੱਠਵੀਂ, ਦਸਵੀਂ, ਬਾਰ੍ਹਵੀਂ ਜਮਾਤ ਦੇ ਮੈਰਿਟ ਵਿੱਚ ਆਏ ਵਿਦਿਆਰਥੀਆਂ ਨੂੰ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਰਾਸਾ ਯੂਕੇ ਦੇ ਅਹੁਦੇਦਾਰ ਮੈਂਬਰਜ਼, ਏਜੀਸੀ ਗਰੁੱਪ ਆਫ ਕਾਲਜਿਜ਼ ਦੇ ਚੇਅਰਮੈਨ, ਪ੍ਰਿੰਸੀਪਲ ਅਤੇ ਦਰਜਾ ਬਦਰਜਾ ਅਹੁਦੇਦਾਰਾਂ ਵੱਲੋਂ ਦੋ ਸੌ ਸਕੂਲਾਂ ਦੇ ਵਿਦਿਆਰਥੀਆਂ, ਅਧਿਆਪਕਾਂ ਅਤੇ ਪ੍ਰਿੰਸੀਪਲਜ਼ ਨੂੰ ਸਨਮਾਨਿਤ ਕੀਤਾ ਗਿਆ। ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਹੋਏ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਜਮਾਤਾਂ ਦੇ ਵਿੱਚ ਮੈਰਿਟ ਵਿੱਚ ਆਏ ਵਿਦਿਆਰਥੀਆਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਜੀਵਨ ਦੇ ਵਿੱਚ ਜੇ ਤੁਸੀਂ ਅੱਗੇ ਵਧਣਾ ਹੈ ਤਾਂ ਤੁਹਾਨੂੰ ਸਿੱਖਿਆ ਦੇ ਖੇਤਰ ਵਿੱਚ ਵੱਖ-ਵੱਖ ਜਮਾਤਾਂ ਦੀਆਂ ਪ੍ਰੀਖਿਆਵਾਂ ਵਿੱਚ ਅਵਲ ਦਰਜੇ ਤੇ ਆਉਣ ਦੇ ਲਈ ਪੂਰੀ ਮਿਹਨਤ ਤੇ ਲਗਨ ਨਾਲ ਇਸੇ ਤਰ੍ਹਾਂ ਹੀ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ ਅਤੇ ਇਹੀ ਮਿਹਨਤ ਹੀ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਸੋਚਿਆ ਹੈ ਕਿ ਮੈਂ ਡਾਕਟਰ ਬਣਨਾ ਹੈ, ਮੈਂ ਇੰਜੀਨੀਅਰ ਬਣਨਾ ਹੈ, ਮੈਂ ਆਈਏਐਸ ਅਫਸਰ, ਮੈਂ ਆਈਪੀਐਸ ਅਫਸਰ ਬਣਨਾ ਹੈ, ਉਹ ਸਭ ਕੁਝ ਤੁਸੀਂ ਆਪਣੀ ਮਿਹਨਤ ਤੇ ਲਗਨ ਦੇ ਨਾਲ ਮਨ ਚਾਹੇ ਅਹੁਦੇ ਚੰਗੀ ਉੱਚ ਸਿੱਖਿਆ ਲੈ ਕੇ ਪ੍ਰਾਪਤ ਕਰ ਸਕਦੇ ਹੋ। ਇਸ ਮੌਕੇ ਅੰਮ੍ਰਿਤਸਰ ਗਰੁੱਪ ਆਫ ਕਾਲਜਸ ਦੇ ਚੇਅਰਮੈਨ ਐਡਵੋਕੇਟ ਅਮਿਤ ਸ਼ਰਮਾ ਅਤੇ ਪ੍ਰਿੰਸੀਪਲ ਡਾਕਟਰ ਗੌਰਵ ਤੇਜਪਾਲ ਵੱਲੋਂ ਰਾਸਾ ਯੂਕੇ ਦੇ ਸੀਨੀਅਰ ਮੈਂਬਰਜ਼ ਨੂੰ ਰਾਸਾ ਰਤਨ ਅਵਾਰਡ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਦੇ ਚੇਅਰਮੈਨ ਮੇਰੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਅਮਿਤ ਸ਼ਰਮਾ ਜੀ, ਡਾਇਰੈਕਟਰ ਫਾਈਨਾਂਸ ਮੈਡਮ ਰਾਗਨੀ ਸ਼ਰਮਾ ਜੀ, ਮੈਨੇਜਿੰਗ ਡਾਇਰੈਕਟਰ ਡਾਕਟਰ ਰਜਨੀਸ਼ ਅਰੋੜਾ ਜੀ, ਪ੍ਰਿੰਸੀਪਲ ਡਾਕਟਰ ਗੌਰਵ ਤੇਜਪਾਲ ਜੀ, ਸਰਦਾਰ ਹਰਪਾਲ ਸਿੰਘ ਜੀ, ਚੇਅਰਮੈਨ ਰਾਸਾ ਯੂਕੇ, ਐਚ ਐਸ ਕਥਾਨੀਆ ਜੀ, ਵਾਈਸ ਚੇਅਰਮੈਨ, ਰਵੀ ਸ਼ਰਮਾ ਜੀ, ਸਟੇਟ ਪ੍ਰੈਜ਼ੀਡੈਂਟ, ਵੱਖ-ਵੱਖ ਸਕੂਲਾਂ ਤੋਂ ਆਏ ਪ੍ਰਿੰਸੀਪਲ ਸਾਹਿਬਾਨ, ਸਟਾਫ ਤੇ ਮੇਰੇ ਪਿਆਰੇ ਬੱਚਿਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਮੇਰਾ ਮਨ ਖੁਸ਼ ਹੋਇਆ ਤੁਹਾਨੂੰ ਸਾਰਿਆਂ ਨੂੰ ਇੱਥੇ ਦੇਖ ਕੇ ਕਿ ਤੁਸੀਂ ਆਪਦੇ ਆਪਦੇ ਇੰਸਟੀਚਿਊਟ ਦੇ ਵਿੱਚ ਮੱਲਾਂ ਮਾਰ ਕੇ, ਪੋਜੀਸ਼ਨਾਂ ਲੈ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਹੋ ਔਰ A G C and ਰਾਸਾ ਯੂਕੇ ਦਾ ਇਹ ਯੂਨੀਫਾਈਡ ਇੱਕ ਕੋਲੈਬੋਰੇਟਡ ਜਿਹੜਾ ਪ੍ਰੋਗਰਾਮ ਆ, ਇੱਕ ਬਹੁਤ ਵਧੀਆ ਮੈਸੇਜ ਆ, ਬਹੁਤ ਵਧੀਆ ਪੈਗਾਮ ਆ। ਮੈਂ ਮੈਡਮ ਤੋਂ ਅਹ, ਦੱਸ ਰਹੇ ਸੀਗੇ ਮੈਨੂੰ ਕਿ ਮੈਡਮ ਰਾਗਨੀ ਸ਼ਰਮਾ ਜੀ ਨੇ ਤੀਹ ਬੱਚੇ ਇੱਥੇ ਉਹਨਾਂ ਦੀ ਜ਼ਿੰਮੇਵਾਰੀ ਆਪ ਲਈ ਹੋਈ ਆ, ਆਪ ਚੁੱਕੀ ਹੋਈ ਆ, ਮਤਲਬ ਜਿਨ੍ਹਾਂ ਨੂੰ ਕਹਿ ਲਓ ਕਿ ਅਡਾਪਟ ਕੀਤੇ ਹੋਏ ਨੇ ਬੱਚੇ। ਪਰ ਮੈਂ ਸੋਚ ਰਿਹਾ ਸੀਗਾ ਕਿ ਸਾਡੇ ਸਮੇਂ ਇਹੋ ਜਿਹੇ ਕੋਈ ਇੰਸਟੀਚਿਊਟ ਨਹੀਂ ਸੀਗੇ ਇਲਾਕੇ 'ਚ, ਤਾਂ ਕੀ ਵੈਸੇ ਹੀ ਪੰਜਾਬ 'ਚ ਹੀ ਬਹੁਤ ਘੱਟ ਸੀਗੇ। ਸ਼ਾਇਦ ਉਸ ਵੇਲੇ ਇਹ ਹੁੰਦਾ ਤੇ ਮੈਂ ਵੀ ਇਹਨਾਂ ਦਾ ਅਡਾਪਟਡ ਇੱਕ ਬੱਚਾ ਹੀ ਹੁੰਦਾ ਉਸ ਵੇਲੇ, ਜੇ ਕਾਲਜ ਇੱਥੇ ਖੁੱਲਿਆ ਹੁੰਦਾ ਤੇ, ਕਿਉਂਕਿ ਫਿਰ ਸਾਡੇ ਵੇਲੇ ਤੇ ਇਹੋ ਜਿਹੇ ਸੀਗੇ ਕਿ ਅਸੀਂ ਆਪਣੀਆਂ ਸਾਰੀਆਂ ਪੜ੍ਹਾਈਆਂ ਸਰਕਾਰੀ ਸਕੂਲਾਂ ਦੇ ਵਿੱਚ ਕੀਤੀਆਂ। ਕੋਈ ਲਾਗੇ ਛਾਗੇ ਕੋਈ ਇਹੋ ਜਿਹੀ ਇੰਸਟੀਚਿਊਟ ਨਹੀਂ ਸੀਗੇ ਹੁੰਦੇ। ਔਰ ਮੈਨੂੰ ਅੱਜ ਵੀ ਅ, ਮੈਂ ਜਿੱਥੇ ਗੱਲ ਕਰਦਾ ਹਾਂ, ਮੈਂ ਇਹ ਦੱਸਣ ਦੇ ਵਿੱਚ ਮਾਣ ਵੀ ਮਹਿਸੂਸ ਕਰਦਾ ਹਾਂ ਕਿ ਮੇਰੀ ਸਾਰੀ ਦੀ ਸਭ ਸਾਰੀ ਪੜ੍ਹਾਈ ਹੀ ਗਵਰਨਮੈਂਟ ਸਕੂਲ ਦੀ ਹੈ। ਮੈਂ ਕਦੀ ਵੀ ਮੈਨੂੰ ਮੌਕਾ ਨਹੀਂ ਮਿਲਿਆ ਕਿਤੇ ਪ੍ਰਾਈਵੇਟ ਕਿਤੇ ਇੰਸਟੀਚਿਊਟ ਦੇ ਵਿੱਚ ਜਾਣ ਦਾ। ਪਰ ਜੋ ਤੁਸੀਂ ਇਹ ਕੁਝ ਇੱਥੇ ਐਸਟੈਬਲਿਸ਼ ਕਰ ਦਿੱਤਾ, ਇਹਦੇ ਨਾਲ ਸਾਡੇ ਇਲਾਕੇ ਨੂੰ, ਸੂਬੇ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ ਹੈ, ਪਰ ਮੈਂ ਸਮਝਦਾ ਇਹਦੇ ਨਾਲ ਆਪਣੇ ਪੂਰੇ ਨੈਸ਼ਨਲ ਲੈਵਲ ਤੇ ਜਿਹੜਾ ਇਸ ਚੀਜ਼ ਦੀ ਗੂੰਜ ਜਾਏਗੀ ਕਿ ਜੰਡਿਆਲਾ ਹਲਕੇ ਦੇ ਵਿੱਚ ਅੰਮ੍ਰਿਤਸਰ ਗਰੁੱਪ ਆਫ ਕਾਲਜਸ ਜਿਹੜਾ ਇਹੋ ਜਿਹੇ ਕੰਮ ਕਰ ਰਿਹਾ, ਜਿਹੜੇ ਕਿ ਅ, ਲਾ ਮਿਸਾਲ ਨੇ ਔਰ ਬਹੁਤ ਵਧੀਆ ਬੱਚਿਆਂ ਦੀ ਪਲੇਸਮੈਂਟ ਜਿਹੜੀ ਆ ਵੱਖ-ਵੱਖ ਥਾਵਾਂ ਤੇ ਇੱਥੋਂ ਜਾ ਕੇ ਹੋ ਰਹੀ ਹੈ। ਅੱਜ ਦੋ ਸੌ ਸਕੂਲ ਦੇ ਅ, ਬੱਚੇ ਜਿਹੜੇ ਨੇ ਉਹ ਇੱਥੇ ਅ, ਪਹੁੰਚੇ ਨੇ ਔਰ ਮੇਰੇ ਵੱਲੋਂ ਅ, ਸ਼ੁਭ ਕਾਮਨਾਵਾਂ ਨੇ ਬੱਚਿਆਂ ਨੂੰ। ਪਰ ਜਿਵੇਂ ਸਰਦਾਰ ਗੁਰਮੁਖ ਸਿੰਘ ਜੀ ਅ, ਕਹਿ ਕੇ ਗਏ ਨੇ ਕਿ ਜਿਹੜੇ ਟੌਪ ਦਸ ਹੀ ਕਾਫੀ ਨਹੀਂ ਆ, ਇਹਦੇ ਵਿੱਚੋਂ ਟੌਪ ਇੱਕ ਤੇ ਆਉਣਾ ਜਿਹੜਾ ਆ ਉਹ ਵੀ ਅ, ਬਹੁਤ ਜਿਹੜਾ ਆ ਉਹ ਜ਼ਰੂਰੀ ਹੈ। ਔਰ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਜਿਹੜੀ ਮੈਂ ਸਿੱਖੀ ਆ, ਉਹ ਇਹੀ ਆ ਕਿ ਜ਼ਿੰਦਗੀ ਦੇ ਵਿੱਚ ਮਿਹਨਤ ਤੋਂ ਇਲਾਵਾ ਕੋਈ ਹੋਰ ਰਸਤਾ ਨਹੀਂ ਹੈਗਾ ਉੱਪਰ ਜਾਣ ਦਾ। ਜੇ ਆਪਾਂ ਕਹੀਏ ਮਿਹਨਤ ਤੋਂ ਇਲਾਵਾ ਕੋਈ ਹੋਰ ਦੂਜਾ ਰਸਤਾ ਆਪਾਂ ਅਡਾਪਟ ਕਰ ਲਾਂਗੇ, ਉਹਦੇ ਨਾਲ ਅ, ਅਸਮਾਨ ਤੱਕ ਪਹੁੰਚ ਜਾਂਗੇ, ਉਹ ਪੋਸੀਬਲ ਨਹੀਂ ਆ। ਜੇ ਕੋਈ ਕਿਸੇ ਨੂੰ ਵੀ ਤੁਸੀਂ ਦੇਖ ਲਓ, ਆਪਦੇ ਆਲੇ ਦੁਆਲੇ ਦੇ ਵਿੱਚ ਕਿਤੇ ਵੀ ਝਾਤੀ ਮਾਰ ਲਓ, ਉਹਦੇ ਵਿੱਚ ਸਿਰਫ ਤੇ ਸਿਰਫ ਇੱਕ ਮਿਹਨਤ ਹੀ ਆ ਜਿਹੜੀ ਦਿਖਦੀ ਆ, ਜਿਹੜੀ ਸਾਨੂੰ ਇਸ ਮੁਕਾਮ ਤੱਕ ਲੈ ਕੇ ਜਾਂਦੀ ਹੈ ਤੇ ਆ ਜਾਂਦਾ। ਸੋ ਮਿਹਨਤ ਜਿਹੜੀ ਆ, ਇਹਨੂੰ ਹਮੇਸ਼ਾ ਹੀ ਅ, ਅੱਗੇ ਕਰਦੇ ਰਹੋ ਔਰ ਪੜ੍ਹਾਈ ਦੇ ਨਾਲ ਨਾਤਾ ਜਿਹੜਾ ਆ, ਉਹ ਹਮੇਸ਼ਾ ਜੋੜ ਕੇ ਰੱਖਿਓ।
ਹਾਂਜੀ ਸਰ, ਅੰਮ੍ਰਿਤਸਰ ਗਰੁੱਪ ਆਫ ਕਾਲਜਿਜ਼ ਅਤੇ ਰਾਸਾ ਯੂਕੇ ਦੇ ਸਾਂਝੇ ਉਪਰਾਲੇ ਸਦਕਾ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਸਾਲਾਨਾ ਪ੍ਰੀਖਿਆਵਾਂ ਵਿੱਚ ਮੈਰਿਟ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਡਾਕਟਰ ਗੌਰਵ ਤੇਜਪਾਲ ਹੈ। I am principal with Amritsar Group of College. ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਦੇ ਦਿਨ ਅੰਮ੍ਰਿਤਸਰ ਗਰੁੱਪ ਆਫ ਕਾਲਜਿਸ ਔਰ ਰਾਸਾ ਨੇ ਮਿਲ ਕਰਕੇ ਅੱਜ ਇੱਕ ਬਹੁਤ ਵੱਡਾ ਇਵੈਂਟ ਆਰਗੇਨਾਈਜ਼ ਕੀਤਾ ਹੈ, ਜਿਹਦਾ ਕਿ ਨਾਮ ਪੈਗਾਮੇ ਮੁਬਾਰਕ ਦੋ ਹਜ਼ਾਰ ਪੱਚੀ ਰੱਖਿਆ ਗਿਆ ਸੀ। ਔਰ ਇਸ ਇਵੈਂਟ ਦੇ ਵਿੱਚ ਦੋ ਮਹੱਤਵਪੂਰਨ ਇੰਪੋਰਟੈਂਟ ਦਿਨ ਮਨਾਏ ਗਏ ਨੇ। ਇੱਕ ਤਾਂ ਮਨਾਏ ਗਏ ਟੀਚਰਸ ਡੇ ਔਰ ਇੱਕ ਚੌਦਾਂ ਨਵੰਬਰ ਨੂੰ ਜਿਹੜਾ ਚਿਲਡਰਨਸ ਡੇ ਹੁੰਦਾ, ਉਹ ਮਨਾਇਆ ਗਿਆ। ਔਰ ਇਸ ਦੇ ਵਿੱਚ ਕੀਤਾ ਕੀ ਗਿਆ ਹੈ? ਇਸ ਦੇ ਵਿੱਚ ਅ, ਕਰੀਬ ਦੋ ਸੌ ਦੇ ਆਸ-ਪਾਸ ਸਕੂਲਸ ਦੇ ਪ੍ਰਿੰਸੀਪਲਸ ਔਰ ਉਹਨਾਂ ਦੇ ਬੈਸਟ ਟੀਚਰਸ ਨੂੰ ਅਵਾਰਡ ਦਿੱਤਾ ਗਿਆ। ਔਰ ਇਹਦੇ ਨਾਲ ਨਾਲ ਜਿਹੜੇ ਨਾਈਨਥ, ਟੈਂਥ ਔਰ ਇਲੈਵਨਥ ਕਲਾਸ ਦੇ ਵਿੱਚ ਟੌਪ ਕਰਨ ਵਾਲੇ ਸਟੂਡੈਂਟਸ ਨੇ, ਉਹਨਾਂ ਦੇ ਪਹਿਲੇ ਦੋ ਵਿਦਿਆਰਥੀਆਂ ਨੂੰ ਅੱਜ ਦੇ ਕਾਰਜਕ੍ਰਮ ਦੇ ਵਿੱਚ ਅ, ਸਨਮਾਨਿਤ ਕੀਤਾ ਗਿਆ।
ਤੇ ਸਮੂਹ ਵਿਦਿਆਰਥੀਆਂ ਨੂੰ ਉਹਨਾਂ ਦੇ ਆਉਣ ਵਾਲੇ ਭਵਿੱਖ ਲਈ ਕੀ ਕਾਮਨਾਵਾਂ ਦੇਣਾ ਚਾਹੋਗੇ?
ਅ, ਮੇਰੇ ਵੱਲੋਂ ਉਹਨਾਂ ਨੂੰ ਅੱਜ ਮੁਬਾਰਕਬਾਦ ਇਸੇ ਗੱਲ ਦੀ ਦਿੱਤੀ ਗਈ ਹੈ ਕਿ ਉਹਨਾਂ ਨੇ ਅ, ਸਿਰਫ ਇਹ ਸਿੱਧ ਨਹੀਂ ਕੀਤਾ ਕਿ ਮਿਹਨਤ ਦਾ ਫਲ ਮਿੱਠਾ ਹੁੰਦਾ, ਬਲਕਿ ਉਹਨਾਂ ਨੇ ਇਹ ਵੀ ਸਿੱਧ ਕੀਤਾ ਹੈ ਕਿ ਮਿਹਨਤ ਦਾ ਫਲ ਮਿੱਠਾ ਵੀ ਹੁੰਦਾ ਹੈ ਔਰ ਆਪਣੇ ਮਾਪੇ ਦਾ ਨਾਮ ਵੀ ਉਹਨਾਂ ਨੇ ਰੌਸ਼ਨ ਕੀਤਾ। ਇਸ ਚੀਜ਼ ਨੂੰ ਮੈਂ ਉਹਨਾਂ ਨੂੰ ਵਧਾਈ ਦਿੰਦੇ ਹੋਇਆ ਕਿਹਾ ਹੈ ਕਿ ਉਹ ਇਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਦੀ ਅ, ਸਫ਼ਰ ਨੂੰ ਅੱਗੇ ਵਧਾਉਣ ਔਰ ਅ, ਇਸੇ ਤਰੀਕੇ ਨਾਲ ਮਿਹਨਤ ਕਰਦੇ ਹੋਏ ਆਪਣੇ ਕਰੀਅਰ ਨੂੰ ਅੱਗੇ ਵਧਾਉਣ।
ਤੇ ਸਰ, ਥੋੜਾ ਏਜੀਸੀ ਗਰੁੱਪ ਬਾਰੇ ਵੀ ਦੱਸੋ, ਕਿਹੜੇ ਕਿਹੜੇ ਕੋਰਸਸ ਜਿਹੜੇ ਨੇ ਉਹਨਾਂ ਵਿਦਿਆਰਥੀਆਂ ਲਈ ਜਿਹੜੇ ਆਪਣੀ ਬਾਰ੍ਹਵੀਂ ਕਲਾਸ ਪੂਰੀ ਕੰਪਲੀਟ ਕਰ ਚੁੱਕੇ ਨੇ, ਪ੍ਰੀਖਿਆਵਾਂ ਦਾ ਰਿਜ਼ਲਟ ਵੀ ਘੋਸ਼ਿਤ ਹੋ ਚੁੱਕਾ ਹੈ, ਤੇ ਕਿਸ ਤਰ੍ਹਾਂ ਤੁਹਾਡੇ ਕਾਲਜ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ?
ਦੇਖੋ ਜੀ, ਅੰਮ੍ਰਿਤਸਰ ਗਰੁੱਪ ਆਫ ਕਾਲਜਿਸ ਅਸੀਂ ਕਰੀਬ ਕਰੀਬ ਤੇਤੀ ਡਿਫਰੈਂਟ ਪ੍ਰੋਗਰਾਮਸ ਆਫਰ ਕਰ ਰਹੇ, ਜਿਹਦੇ ਵਿੱਚ ਕਿ ਇੰਜੀਨੀਅਰਿੰਗ, ਫਾਰਮੇਸੀ ਔਰ ਲਾਅ ਮੁੱਖ ਤੌਰ ਤੇ ਹੈਗੇ ਨੇ। ਔਰ ਇੰਜੀਨੀਅਰਿੰਗ ਦੇ ਵਿੱਚ ਅੱਗੇ ਸਟਰੀਮਸ ਨੇ, ਜਿਸ ਤਰ੍ਹਾਂ ਕੰਪਿਊਟਰ ਸਾਇੰਸ ਹੈ, mechanical engineering, civil engineering, computer engineering, ਔਰ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਪ੍ਰੋਗਰਾਮ। ਫਾਰਮੇਸੀ ਦੇ ਵਿੱਚ ਅਸੀਂ D pharmacy, B pharmacy, Pharm D ਔਰ ਕੁਝ ਮਾਸਟਰਸ ਪ੍ਰੋਗਰਾਮ ਦੇ ਰਹੇ ਹਾਂ। ਇਸ ਤੋਂ ਇਲਾਵਾ ਅਸੀਂ M B A, M C A, hotel management, B S C fashion design, B C A, B B A, B Com ਵਰਗੇ ਪ੍ਰੋਗਰਾਮ ਵੀ ਆਫਰ ਕਰ ਰਹੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਇੱਕ ਪਲੱਸ ਟੂ ਕਰਨ ਵਾਲੇ ਸਟੂਡੈਂਟਸ, ਚਾਹੇ ਉਹ ਆਰਟਸ ਬੈਕਗਰਾਉਂਡ ਦੇ ਹੋਣ ਜਾਂ ਕਾਮਰਸ ਬੈਕਗਰਾਉਂਡ ਦੇ ਹੋਣ, ਮੈਡੀਕਲ ਬੈਕਗਰਾਉਂਡ ਦੇ ਹੋਣ ਜਾਂ ਨਾਨ ਮੈਡੀਕਲ ਬੈਕਗਰਾਉਂਡ ਦੇ ਹੋਣ, ਉਹਨਾਂ ਸਾਰੇ ਬੱਚਿਆਂ ਵਾਸਤੇ ਅੰਮ੍ਰਿਤਸਰ ਗਰੁੱਪ ਆਫ ਕਾਲਜਿਸ 'ਚ ਸੂਟੇਬਲ ਪ੍ਰੋਫੈਸ਼ਨਲ ਕੋਰਸਸ ਅਵੇਲੇਬਲ ਨੇ। ਔਰ ਉਹ ਇਹਨਾਂ ਦੇ ਵਿੱਚ ਇੱਕ ਸਾਡਾ ਐਂਟਰੈਂਸ ਐਗਜ਼ਾਮ ਹੁੰਦਾ, ਉਹ 'ਚ ਉਹਨੂੰ ਅ, ਦਿੰਦਿਆਂ ਹੋਇਆਂ, ਉਸ ਐਂਟਰੈਂਸ ਟੈਸਟ 'ਚ ਹਿੱਸਾ ਲੈਂਦਿਆਂ ਹੋਇਆਂ ਉਹ ਐਡਮਿਸ਼ਨ ਲੈ ਸਕਦੇ।
ਹਾਂਜੀ ਸਰ, ਅੱਜ ਬੜਾ ਹੀ ਵੱਡਾ ਉਪਰਾਲਾ ਜਿਹੜਾ ਰਾਸਾ ਯੂਕੇ ਤੇ ਏਜੀਸੀ ਗਰੁੱਪ ਵੱਲੋਂ ਮਿਲ ਕੇ ਕੀਤਾ ਗਿਆ, ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਆਪਣਾ ਨਾਮ ਨਾ ਖੱਟਿਆ। ਦਸਵੀਂ ਦੇ ਵਿਦਿਆਰਥੀ, ਬਾਰ੍ਹਵੀਂ ਕਲਾਸ ਦੇ ਵਿਦਿਆਰਥੀ ਜਿਨ੍ਹਾਂ ਨੇ ਮੈਰਿਟਾਂ ਹਾਸਲ ਕੀਤੀਆਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਹੋ?
ਅੱਜ ਰਾਸਾ ਯੂਕੇ ਤੇ ਏਜੀਸੀ ਗਰੁੱਪ ਨੇ ਮਿਲ ਕੇ ਜਿਹੜਾ ਹੈ ਥ੍ਰੀ ਇਨ ਵਨ ਕਾਜ ਕੀਤਾ ਹੈ, ਜਿਸ ਦੇ ਵਿੱਚ ਅਸੀਂ ਟੀਚਰ ਡੇ ਵੀ ਮਨਾਇਆ, ਚਿਲਡਰਨ ਡੇ ਵੀ ਮਨਾਇਆ ਤੇ ਟੌਪਰ ਡੇ ਵੀ ਮਨਾਇਆ। ਤਕਰੀਬਨ ਦੋ ਸੌ ਸਕੂਲਾਂ ਨੇ ਸ਼ਿਰਕਤ ਕੀਤੀ। ਹਰ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ, ਟੀਚਰ ਨੂੰ ਔਰ ਛੇ ਤੋਂ ਅੱਠ ਬੱਚਿਆਂ ਨੂੰ ਜਿਹੜਾ ਹੈ ਸਨਮਾਨਿਤ ਕੀਤਾ ਗਿਆ। ਬਹੁਤ ਖੁਸ਼ੀ ਵਾਲਾ ਯਾਦਗਾਰ ਦਿਨ ਹੈ, ਬਹੁਤ ਅੱਛਾ ਲੱਗਾ। ਈਟੀਓ ਸਾਹਿਬ ਸਰਦਾਰ ਹਰਭਜਨ ਸਿੰਘ ਜੀ, ਈਟੀਓ, ਕੈਬਨਿਟ ਮਿਨਿਸਟਰ, ਪੰਜਾਬ ਸਰਕਾਰ, ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ। ਆਪਣੇ ਹੱਥੀਂ ਉਹਨਾਂ ਨੇ ਇਨਾਮ ਦਿੱਤੇ। ਉਹਨਾਂ ਦੇ ਮਿਸਿਸ ਵੀ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਸਨ। ਬਹੁਤ ਖੁਸ਼ੀ ਵਾਲਾ ਦਿਨ ਸੀ, ਜਿਸ ਵਿੱਚ ਕਰਮਜੀਤ ਰਿੰਟੂ ਤੇ ਸੀਨੀਅਰ ਡਿਪਟੀ ਮੇਅਰ ਮੈਡਮ ਪ੍ਰਿਯੰਕਾ ਸ਼ਰਮਾ ਜੀ ਵੀ ਆਏ, ਉਹਨਾਂ ਨੇ ਵੀ ਬੱਚਿਆਂ ਨੂੰ ਸਨਮਾਨ ਦਿੱਤਾ। ਅਸੀਂ ਏਜੀਸੀ ਗਰੁੱਪ ਦੇ ਬਹੁਤ ਧੰਨਵਾਦੀ ਹਾਂ ਕਿ ਜੋ ਉਹਨਾਂ ਨੇ ਐਡਾ ਅੱਛਾ ਉਪਰਾਲਾ ਕੀਤਾ। ਜਿਨ੍ਹਾਂ ਬੱਚਿਆਂ ਦਾ ਸਨਮਾਨ ਕੋਈ ਨਹੀਂ ਕਰਦਾ, ਜਾਂ ਅਸੀਂ ਕਹਿ ਸਕਦੇ ਹਾਂ ਕਿ ਜੋ ਬੱਚਿਆਂ ਨੂੰ ਸਨਮਾਨ ਦੇ ਹੱਕਦਾਰ ਨੇ ਪਰ ਉਹਨਾਂ ਨੂੰ ਮਿਲਦਾ ਸਨਮਾਨ ਨਹੀਂ ਮਿਲਦਾ, ਉਹਨਾਂ ਨੂੰ ਏਜੀਸੀ ਗਰੁੱਪ ਨੇ ਅੱਜ ਜਿਹੜਾ ਹੈ ਰਾਸਾ ਯੂਕੇ ਦੇ ਨਾਲ ਮਿਲ ਕੇ ਬਹੁਤ ਅੱਛਾ ਉਹਨਾਂ ਨੂੰ ਟਰੋਫੀਆਂ ਵੀ ਦਿੱਤੀਆਂ, ਸਵੇਰ ਦਾ ਬ੍ਰੇਕਫਾਸਟ ਵੀ ਦਿੱਤਾ ਔਰ ਦੁਪਹਿਰ ਦਾ ਲੰਚ ਵੀ ਦਿੱਤਾ। ਅਸੀਂ ਮੈਂ ਦੁਬਾਰਾ ਫਿਰ ਕਹਿ ਰਿਹਾ, ਮੈਂ ਆਏ ਹੋਏ ਪਤਵੰਤਿਆਂ ਦਾ, ਸੱਜਣਾ ਦਾ, ਮਿੱਤਰਾਂ ਦਾ ਔਰ ਖਾਸ ਕਰਕੇ ਅਧਿਆਪਕ ਵਰਗ ਦਾ, ਬੱਚਿਆਂ ਦਾ, ਵਿਦਿਆਰਥੀਆਂ ਦਾ ਬਹੁਤ ਧੰਨਵਾਦੀ ਹਾਂ, ਜੋ ਦੂਰੋਂ ਦੂਰੋਂ ਜਿਹੜੇ ਆਪਣਾ ਕਨਵੈਂਸ ਕਰਕੇ ਤੇ ਇਸ ਏਜੀਸੀ ਦੇ ਵਿਹੜੇ ਦੇ ਵਿੱਚ ਆਏ ਔਰ ਸਾਡੀ ਇਸ ਪ੍ਰੋਗਰਾਮ ਦੀ ਰੌਣਕ ਨੂੰ ਵਧਾਇਆ। ਮੈਂ ਇੱਕ ਵਾਰੀ ਫਿਰ ਤੋਂ ਮੁੜ ਤੋਂ ਈਟੀਓ ਸਾਹਿਬ ਦਾ, ਉਹਨਾਂ ਦੇ ਮਿਸਿਸ ਦਾ, ਕਰਮਜੀਤ ਸਿੰਘ ਰਿੰਟੂ ਦਾ, ਨਾਲ ਹੀ ਮੈਡਮ ਪ੍ਰਿਯੰਕਾ ਸ਼ਰਮਾ ਜੀ ਦਾ ਔਰ ਬਾਕੀ ਸੱਜਣ ਜਿਹੜੇ ਆਏ ਸੀ, ਪਤਵੰਤੇ ਆਏ ਸੀ, ਉਹਨਾਂ ਸਾਰਿਆਂ ਦਾ ਜਿਹੜਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ।